ਰਾਤ ਦੇ ਕਰੀਬ 11 ਕੁ ਵਜੇ ਮੈਨੂੰ ਨੀਂਦ ਵਿੱਚੋਂ ਵਾਸ਼ਰੂਮ ਜਾਣ ਦੀ ਲੋੜ ਮਹਿਸੂਸ ਹੋਈ। ਮੈਂ ਚੁੱਪਚਾਪ ਉੱਠਿਆ ਅਤੇ ਵਾਸ਼ਰੂਮ ਚਲਾ ਗਿਆ ਸੀ। ਥੋੜ੍ਹੇ ਚਿਰ ਬਾਅਦ ਜਦ ਮੈਂ ਆਇਆ ਤਾਂ ਮੈਂ ਵੇਖਿਆ ਕਿ ਆਂਟੀ ਬੈੱਡ ਉੱਤੇ ਸੁੱਤੀ ਸੀ, ਪਰ ਉਹਨਾਂ ਦੀ ਪਿੱਠ ਮੇਰੇ ਵੱਲ ਸੀ। ਕਮਰੇ ਵਿੱਚ ਹਲਕੀ ਜਿਹੀ ਰੌਸ਼ਨੀ ਸੀ, ਜਿਸ ਦੇ ਨਾਲ ਮੈਨੂੰ ਆਂਟੀ ਦੀ ਸਿਲਕ ਦੀ ਨਾਈਟੀ ਦੀ ਚਮਕ ਵਿਖਾਈ ਦੇ ਰਹੀ ਸੀ। ਮੈਂ ਹੌਲੀ-ਹੌਲੀ ਆਪਣੇ ਕਦਮ ਵਧਾਏ ਤੇ ਵੇਖਿਆ ਕਿ ਆਂਟੀ ਗੂੜ੍ਹੀ ਨੀਂਦ ਵਿੱਚ ਸੁੱਤੀ ਸੀ ਤੇ ਉਹਨਾਂ ਦਾ ਚਿਹਰਾ ਸ਼ਾਂਤੀ ਨਾਲ ਭਰਿਆ ਹੋਇਆ ਸੀ ਅਤੇ ਉਹਨਾਂ ਦੀ ਨਾਈਟੀ ਗੋਡਿਆਂ ਤੋਂ ਉੱਪਰ ਉੱਠੀ ਹੋਈ ਸੀ। ਇਹ ਵੇਖ ਕੇ ਮੇਰੀ ਤਾਂ ਹਾਲਤ ਹੀ ਖਰਾਬ ਹੋ ਗਈ ਸੀ। ਮੇਰਾ ਸੁੱਤਾ ਹੋਇਆ ਭੂਤ ਜਾਗ ਗਿਆ ਸੀ ਤੇ ਫਿਰ ਆਂਟੀ ਨੂੰ ਮੈਂ ਉੱਥੇ ਹੀ। ਮੇਰਾ ਨਾਂ ਰਾਹੁਲ ਹੈ ਤੇ ਕੁਝ ਦਿਨ ਪਹਿਲਾਂ ਹੀ ਮੈਂ ਆਪਣਾ ਇੰਟਰਵਿਊ ਦੇਣ ਲਈ ਦਿੱਲੀ ਜਾ ਰਿਹਾ ਸੀ। ਜਦੋਂ ਮੈਂ ਟ੍ਰੇਨ ਦੇ ਵਿੱਚ ਬੈਠਿਆ ਤਾਂ ਮੇਰੇ ਸਾਹਮਣੇ ਵਾਲੀ ਸੀਟ ਉੱਤੇ ਇੱਕ ਆਂਟੀ ਬੈਠੀ ਸੀ। ਉਹ ਵੇਖਣ ਵਿੱਚ ਬਹੁਤ ਹੀ ਜ਼ਿਆਦਾ ਸੋਹਣੀ ਸੀ ਤੇ ਬਹੁਤ ਹੀ ਆਕਰਸ਼ਕ ਸੀ। ਉਸ ਦੇ ਚਿਹਰੇ ਉੱਤੇ ਇੱਕ ਵੱਖਰੀ ਹੀ ਚਮਕ ਸੀ। ਮੈਂ ਉਸ ਵੱਲ ਧਿਆਨ ਨਾਲ ਵੇਖ ਰਿਹਾ ਸੀ। ਉਸ ਦਾ ਗੁੰਦਮਾ ਸਰੀਰ ਸੀ ਤੇ ਉਸ ਦੀ ਖੂਬਸੂਰਤੀ ਬਹੁਤ ਹੀ ਜ਼ਿਆਦਾ ਚਾਰ ਚੰਨ ਲਾ ਰਹੀ ਸੀ। ਉਸ ਨੂੰ ਵੇਖ ਕੇ ਮੈਨੂੰ ਬਹੁਤ ਸਕੂਨ ਮਿਲ ਰਿਹਾ ਸੀ ਤੇ ਮੈਂ ਸੋਚਿਆ ਕਿ ਮੈਂ ਉਹਨਾਂ ਦੇ ਨਾਲ ਗੱਲ ਕਰਾਂ ਤੇ ਫਿਰ ਮੈਂ ਹਿੰਮਤ ਕਰਕੇ ਉਹਨਾਂ ਦੇ ਨਾਲ ਗੱਲਬਾਤ ਕਰਨੀ ਸ਼ੁਰੂ ਕਰ ਦਿੱਤੀ ਸੀ। ਉਹਨਾਂ ਨੇ ਹੱਸਦੇ ਹੋਏ ਪੁੱਛਿਆ ਕਿ ਤੁਸੀਂ ਕਿੱਥੇ ਜਾ ਰਹੇ ਹੋ? ਮੈਂ ਉਹਨਾਂ ਨੂੰ ਦੱਸਿਆ ਕਿ ਮੈਂ ਦਿੱਲੀ ਜਾ ਰਿਹਾ ਹਾਂ ਤੇ ਮੇਰਾ ਇੰਟਰਵਿਊ ਹੈ। ਇਹ ਸੁਣ ਕੇ ਉਹ ਕਹਿਣ ਲੱਗੀ ਕਿ ਮੈਂ ਵੀ ਦਿੱਲੀ ਹੀ ਜਾ ਰਹੀ ਹਾਂ, ਮੈਂ ਉੱਥੋਂ ਦੀ ਹੀ ਰਹਿਣ ਵਾਲੀ ਹਾਂ। ਸਾਨੂੰ ਇੱਕ ਦੂਜੇ ਨਾਲ ਗੱਲਾਂ ਕਰਦੇ ਕਰਦੇ ਕਾਫੀ ਵਧੀਆ ਲੱਗਣ ਲੱਗਿਆ ਸੀ। ਉਹਨਾਂ ਦੀਆਂ ਗੱਲਾਂ ਸੁਣ ਕੇ ਮੈਨੂੰ ਉਹਨਾਂ ਦੇ ਬਾਰੇ ਹੋਰ ਵੀ ਜ਼ਿਆਦਾ ਬਹੁਤ ਕੁਝ ਪਤਾ ਲੱਗ ਗਿਆ ਸੀ ਤੇ ਮੈਨੂੰ ਵਧੀਆ ਲੱਗ ਰਿਹਾ ਸੀ। ਟ੍ਰੇਨ ਵਿੱਚ ਸਫ਼ਰ ਕਰਦੇ ਹੋਏ ਅਸੀਂ ਆਪਣੇ ਆਪਣੇ ਬਾਰੇ ਸਭ ਕੁਛ ਇੱਕ ਦੂਜੇ ਨੂੰ ਦੱਸ ਦਿੱਤਾ ਤੇ ਕਈ ਗੱਲਾਂ ਸਾਂਝੀਆਂ ਕੀਤੀਆਂ। ਮੈਂ ਦੱਸਿਆ ਕਿ ਮੇਰਾ ਇੰਟਰਵਿਊ ਇੱਕ ਕੰਪਨੀ ਵਿੱਚ ਹੈ। ਇਹ ਸੁਣ ਕੇ ਉਹਨਾਂ ਨੇ ਮੈਨੂੰ ਹੌਸਲਾ ਦਿੱਤਾ ਅਤੇ ਇੱਧਰ ਉੱਧਰ ਦੀਆਂ ਗੱਲਾਂ ਚੱਲਦੀਆਂ ਹੀ ਰਹੀਆਂ। ਮੈਂ ਪੂਰੇ ਰਸਤੇ ਉਹਨਾਂ ਨੂੰ ਹੀ ਵੇਖਦਾ ਰਿਹਾ, ਕਿਉਂਕਿ ਹੈ ਹੀ ਬਹੁਤ ਸੋਹਣੇ ਸੀ। ਰਾਤ ਦੇ 12 ਵੱਜ ਚੁੱਕੇ ਸਨ ਤੇ ਜਦੋਂ ਟ੍ਰੇਨ ਸਟੇਸ਼ਨ 'ਤੇ ਪਹੁੰਚੀ, ਆਂਟੀ ਤੇ ਮੈਂ ਅਸੀਂ ਦੋਵੇਂ ਹੀ ਟ੍ਰੇਨ 'ਚੋਂ ਬਾਹਰ ਆਏ। ਉਹਨਾਂ ਦਾ ਬੈਗ ਬਹੁਤ ਭਾਰੀ ਸੀ ਤਾਂ ਮੈਂ ਉਹਨਾਂ ਦੀ ਮਦਦ ਕਰ ਦਿੱਤੀ। ਮੈਂ ਉਹਨਾਂ ਨੂੰ ਕਿਹਾ ਕਿ ਲਿਆਓ, ਤੁਹਾਡਾ ਬੈਗ ਮੈਂ ਚੁੱਕ ਦਿੰਦਾ।
ਉਹਨਾਂ ਨੇ ਮੈਨੂੰ ਬੜੇ ਹੀ ਪਿਆਰ ਨਾਲ ਧੰਨਵਾਦ ਕੀਤਾ ਅਤੇ ਅਸੀਂ ਦੋਵੇਂ ਜਦੋਂ ਸਟੇਸ਼ਨ ਤੋਂ ਬਾਹਰ ਆਏ, ਰਾਤ ਹੋਣ ਲੱਗੀ ਸੀ ਅਤੇ ਆਲੇ ਦੁਆਲੇ ਹੋਰ ਜ਼ਿਆਦਾ ਲੋਕ ਵੀ ਨਹੀਂ ਸੀ। ਅਤੇ ਸਟੇਸ਼ਨ ਦੇ ਬਾਹਰ ਪਹੁੰਚ ਕੇ ਉਹਨਾਂ ਨੇ ਮੈਨੂੰ ਪੁੱਛਿਆ ਕਿ ਹੁਣ ਤੂੰ ਰਾਤ ਨੂੰ ਕਿੱਥੇ ਠਹਿਰਨਾ ਹੈ, ਕੁਝ ਸੋਚਿਆ ਹੈ? ਮੈਂ ਉਹਨਾਂ ਨੂੰ ਕਿਹਾ ਕਿ ਸ਼ਾਇਦ ਮੈਨੂੰ ਹੋਟਲ ਲੱਭਣਾ ਪੈਣਾ, ਪਰ ਉਹਨਾਂ ਨੇ ਕਿਹਾ ਕਿ ਜੇਕਰ ਤੈਨੂੰ ਕੋਈ ਪ੍ਰੋਬਲਮ ਨਹੀਂ ਤਾਂ ਤੂੰ ਮੇਰੇ ਨਾਲ ਮੇਰੇ ਘਰ ਚੱਲ, ਅੱਜ ਤੂੰ ਉੱਥੇ ਹੀ ਰਹਿ ਲੈ, ਵੈਸੇ ਵੀ ਤੂੰ ਮੇਰੀ ਮਦਦ ਕੀਤੀ ਹੈ ਅਤੇ ਮੈਨੂੰ ਵੀ ਰਾਤ ਰਸਤੇ ਵਿੱਚ ਬੈਗ ਚੁੱਕਣ ਵਿੱਚ ਮੁਸ਼ਕਲ ਹੋ ਰਹੀ ਹੈ। ਮੈਂ ਥੋੜ੍ਹੀ ਦੇਰ ਸੋਚਿਆ ਅਤੇ ਫਿਰ ਹਾਮੀ ਭਰ ਦਿੱਤੀ ਸੀ। ਰਾਤ ਬਹੁਤ ਹੋ ਗਈ ਸੀ ਅਤੇ ਮੈਨੂੰ ਵੀ ਹੋਟਲ ਲੱਭਣ ਦੀ ਜਗ੍ਹਾ ਆਂਟੀ ਦੇ ਘਰ ਜਾਣਾ ਜ਼ਿਆਦਾ ਸਹੀ ਲੱਗ ਰਿਹਾ ਸੀ। ਅਸੀਂ ਦੋਵੇਂ ਜਣੇ ਰੇਲ ਦੀ ਪਟੜੀ ਪਾਰ ਕਰਦੇ ਹੋਏ ਆਂਟੀ ਦੇ ਘਰ ਵੱਲ ਜਾ ਰਹੇ ਸੀ। ਚਲਦੇ ਚਲਦੇ ਮੈਂ ਪੁੱਛਿਆ ਕਿ ਤੁਹਾਡਾ ਘਰ ਕਿੰਨੀ ਕੁ ਦੂਰ ਹੈ? ਅਤੇ ਜਦੋਂ ਅਸੀਂ ਉਹਨਾਂ ਦੇ ਘਰ ਪਹੁੰਚੇ ਤਾਂ ਆਂਟੀ ਨੇ ਹੀ ਘਰ ਦਾ ਦਰਵਾਜ਼ਾ ਖੋਲ੍ਹਿਆ ਅਤੇ ਮੈਨੂੰ ਅੰਦਰ ਆਉਣ ਨੂੰ ਕਿਹਾ। ਅੰਦਰ ਪਹੁੰਚ ਕੇ ਮੈਂ ਉਹਨਾਂ ਦਾ ਧੰਨਵਾਦ ਕੀਤਾ। ਆਂਟੀ ਨੇ ਕਿਹਾ ਕਿ ਧੰਨਵਾਦ ਤਾਂ ਮੈਨੂੰ ਕਰਨਾ ਚਾਹੀਦਾ ਹੈ ਕਿ ਤੂੰ ਮੇਰੀ ਮਦਦ ਕੀਤੀ। ਘਰ ਦੇ ਅੰਦਰ ਹਲਕੀ ਜਿਹੀ ਰੌਸ਼ਨੀ ਸੀ ਅਤੇ ਦੀਵਾਰਾਂ ਦੇ ਉੱਤੇ ਲੱਗੀਆਂ ਹੋਈਆਂ ਫੋਟੋਆਂ ਨੇ ਘਰ ਨੂੰ ਹੋਰ ਵੀ ਜ਼ਿਆਦਾ ਸੋਹਣਾ ਬਣਾ ਦਿੱਤਾ ਸੀ। ਅਤੇ ਫਿਰ ਉਹਨਾਂ ਨੇ ਮੇਰੇ ਤੋਂ ਪੁੱਛਿਆ ਕਿ ਰਾਹੁਲ, ਤੈਨੂੰ ਭੁੱਖ ਲੱਗੀ ਹੋਣੀ, ਤੂੰ ਕੀ ਖਾਣਾ ਪਸੰਦ ਕਰੇਂਗਾ? ਮੈਨੂੰ ਥੋੜ੍ਹੀ ਭੁੱਖ ਤਾਂ ਲੱਗ ਰਹੀ ਸੀ। ਮੈਂ ਕਿਹਾ, ਤੁਸੀਂ ਚਾਵਲ ਹੀ ਬਣਾ ਲਓ, ਛੇਤੀ ਬਣ ਜਾਣਗੇ। ਉਹ ਹੱਸਦੀ ਹੋਈ ਕਹਿਣ ਲੱਗੀ, ਠੀਕ ਹੈ, ਮੈਂ ਕੱਪੜੇ ਚੇਂਜ ਕਰਕੇ ਆਉਂਦੀ ਹਾਂ ਅਤੇ ਤੂੰ ਵੀ ਸਾਹਮਣੇ ਵਾਲੇ ਕਮਰੇ ਵਿੱਚ ਜਾ ਕੇ ਆਪਣੇ ਕੱਪੜੇ ਬਦਲ ਲੈ ਅਤੇ ਥੋੜ੍ਹਾ ਜਿਹਾ ਆਰਾਮ ਕਰ ਲੈ। ਮੈਂ ਉਸ ਕਮਰੇ ਵਿੱਚ ਗਿਆ ਅਤੇ ਉੱਥੇ ਜਾ ਕੇ ਮੈਂ ਆਪਣੇ ਕੱਪੜੇ ਬਦਲੇ ਜਿੱਥੇ ਉਹਨਾਂ ਨੇ ਇਸ਼ਾਰਾ ਕੀਤਾ ਸੀ ਅਤੇ ਹੱਥ ਮੂੰਹ ਧੋ ਕੇ ਮੈਂ ਤਿਆਰ ਹੋ ਗਿਆ ਸੀ ਅਤੇ ਮੈਂ ਆਪਣੇ ਲੋਅਰ ਅਤੇ ਟੀ-ਸ਼ਰਟ ਪਾ ਲਈ ਸੀ। ਥੋੜ੍ਹੇ ਚਿਰ ਬਾਅਦ ਉਹ ਆਪਣੇ ਕਮਰੇ ਵਿੱਚੋਂ ਬਾਹਰ ਆਈ ਅਤੇ ਉਹਨਾਂ ਨੇ ਵੀ ਸਿਲਕ ਦੀ ਨਾਈਟੀ ਪਾਈ ਹੋਈ ਸੀ। ਉਹ ਤਾਂ ਬਹੁਤ ਸੋਹਣੀ ਲੱਗ ਰਹੀ ਸੀ। ਅਤੇ ਉਸ ਤੋਂ ਬਾਅਦ ਉਹ ਰਸੋਈ ਵਿੱਚ ਚਲੀ ਗਈ ਅਤੇ ਉੱਥੇ ਜਾ ਕੇ ਉਸ ਨੇ ਖਾਣਾ ਬਣਾਉਣਾ ਸ਼ੁਰੂ ਕਰ ਦਿੱਤਾ। ਮੈਨੂੰ ਦੂਰੋਂ ਸਭ ਨਜ਼ਰ ਆ ਰਿਹਾ ਸੀ। ਮੈਂ ਉਹਨਾਂ ਨੂੰ ਵੇਖਿਆ ਅਤੇ ਮੁਸਕਰਾਉਂਦੀ ਹੋਈ ਕਹਿਣ ਲੱਗੀ, ਕੀ ਹੋਇਆ, ਮੈਂ ਠੀਕ ਨਹੀਂ ਲੱਗ ਰਹੀ? ਤਾਂ ਮੈਂ ਜਵਾਬ ਦਿੱਤਾ ਕਿ ਨਹੀਂ, ਤੁਸੀਂ ਤਾਂ ਬਹੁਤ ਸੋਹਣੇ ਲੱਗ ਰਹੇ ਹੋ। ਮੇਰੀ ਇਸ ਗੱਲ ਦੇ ਉੱਤੇ ਉਹ ਮੁਸਕਰਾਉਣ ਲੱਗੀ ਤੇ ਫਿਰ ਰਸੋਈ ਦੇ ਵਿੱਚ ਖਾਣਾ ਬਣਾਉਣ ਲਈ ਚਲੀ ਗਈ ਸੀ। ਮੈਂ ਉੱਥੇ ਹੀ ਬੈਠਾ ਬੈਠਾ ਆਪਣੇ ਫੋਨ 'ਤੇ ਕੁਝ ਵੇਖਣ ਲੱਗ ਗਿਆ ਸੀ ਤੇ ਉਹਨਾਂ ਨੇ ਰਸੋਈ ਵਿੱਚ ਜਾ ਕੇ ਚਾਵਲ ਬਣਾਉਣ ਦੀ ਤਿਆਰੀ ਸ਼ੁਰੂ ਕਰ ਦਿੱਤੀ ਸੀ ਅਤੇ ਕੁਝ ਚਿਰ ਬਾਅਦ ਉਹਨਾਂ ਨੇ ਮੈਨੂੰ ਕਿਹਾ ਕਿ ਆ ਜਾ, ਖਾਣਾ ਤਿਆਰ ਹੈ। ਮੈਂ ਕੁਰਸੀ 'ਤੇ ਜਾ ਕੇ ਬੈਠਿਆ ਸੀ ਅਤੇ ਫਿਰ ਉਹਨਾਂ ਨੇ ਮੇਰੇ ਸਾਹਮਣੇ ਚਾਵਲ ਰੱਖ ਦਿੱਤੇ ਅਤੇ ਫਿਰ ਅਸੀਂ ਦੋਨਾਂ ਨੇ ਇਕੱਠੇ ਬੈਠ ਕੇ ਰਾਤ ਦੀ ਰੋਟੀ ਖਾਧੀ। ਰੋਟੀ ਖਾਂਦੇ ਖਾਂਦੇ ਅਸੀਂ ਗੱਲਾਂ ਕਰ ਰਹੇ ਸੀ ਅਤੇ ਆਂਟੀ ਨੇ ਪੁੱਛਿਆ ਕਿ ਕਿੱਦਾਂ ਦੇ ਬਣੇ ਨੇ, ਤਾਂ ਮੈਂ ਕਿਹਾ ਕਿ ਇਹ ਤਾਂ ਬਹੁਤ ਹੀ ਟੇਸਟੀ ਨੇ। ਫਿਰ ਉਹਨਾਂ ਨੇ ਮੈਨੂੰ ਪੁੱਛਿਆ ਕਿ ਤੈਨੂੰ ਮੇਰਾ ਘਰ ਕਿੱਦਾਂ ਲੱਗਾ? ਮੈਂ ਉਹਨਾਂ ਨੂੰ ਕਿਹਾ ਕਿ ਤੁਹਾਡਾ ਘਰ ਵੀ ਬਹੁਤ ਸੋਹਣਾ ਹੈ। ਇਸ ਉੱਤੇ ਉਹ ਧੰਨਵਾਦ ਕਹਿਣ ਲੱਗੀ। ਅਸੀਂ ਦੋਵੇਂ ਹੀ ਮੁਸਕਰਾਉਣ ਲੱਗੇ ਤੇ ਇੱਕ ਦੂਜੇ ਤੋਂ ਨਜ਼ਰਾਂ ਚੁਰਾ ਰਹੇ ਸੀ। ਫਿਰ ਆਂਟੀ ਨੇ ਮੇਰੇ ਬਾਰੇ ਪੁੱਛਿਆ ਕਿ ਇੰਟਰਵਿਊ ਕਿਹੜੀ ਥਾਂ ਹੈ ਤੇ ਉਸ ਦਾ ਟਾਈਮ ਕੀ ਹੈ। ਮੈਂ ਉਹਨਾਂ ਨੂੰ ਦੱਸਿਆ ਕਿ ਕੱਲ੍ਹ 10 ਵਜੇ ਹੈ। ਉਹਨਾਂ ਨੇ ਕਿਹਾ, ਫਿਰ ਤਾਂ ਕੋਈ ਦਿੱਕਤ ਨਹੀਂ, ਮੈਂ ਤੇਰੇ ਲਈ ਨਾਸ਼ਤਾ ਬਣਾ ਕੇ ਹੀ ਜਾਵਾਂਗੀ ਤੇ ਤੂੰ ਖਾ ਕੇ ਜਾਵੀਂ। ਮੈਂ ਵੀ ਹਾਂ ਕਰ ਦਿੱਤੀ ਸੀ। ਫਿਰ ਅਸੀਂ ਦੋਨਾਂ ਨੇ ਰਾਤ ਦੀ ਰੋਟੀ ਖਾਧੀ। ਰੋਟੀ ਬਹੁਤ ਹੀ ਜ਼ਿਆਦਾ ਸਵਾਦ ਸੀ। ਅਸੀਂ ਇਕੱਠੇ ਬੈਠ ਕੇ ਰੋਟੀ ਖਾਂਦੇ ਇੱਕ ਦੂਜੇ ਨਾਲ ਗੱਲਾਂ ਵੀ ਕਰ ਰਹੇ ਸੀ। ਉਹਨਾਂ ਨੇ ਮੈਨੂੰ ਆਪਣੇ ਬਾਰੇ, ਆਪਣੇ ਪਰਿਵਾਰ ਬਾਰੇ ਦੱਸਿਆ ਅਤੇ ਉਹਨਾਂ ਦਾ ਘਰ ਵਾਲਾ ਦੁਬਈ ਵਿੱਚ ਕੰਮ ਕਰਦੇ ਸੀ ਅਤੇ ਉਹ ਇਕੱਲੀ ਹੀ ਰਹਿੰਦੀ ਸੀ। ਉਹਨਾਂ ਦੇ ਹਸਮੁਖ ਸੁਭਾਅ ਕਰਕੇ ਮੇਰੇ ਦਿਲ ਵਿੱਚ ਉਹਨਾਂ ਦੇ ਪ੍ਰਤੀ ਹੋਰ ਵੀ ਜ਼ਿਆਦਾ ਇੱਜ਼ਤ ਵੱਧ ਗਈ ਸੀ। ਰਾਤ ਬਹੁਤ ਹੋ ਗਈ ਸੀ। ਫਿਰ ਆਂਟੀ ਰਸੋਈ ਵਿੱਚ ਭਾਂਡੇ ਸਾਫ਼ ਕਰਨ ਲੱਗੀ ਅਤੇ ਉਹਨਾਂ ਨੇ ਮੈਨੂੰ ਕਿਹਾ ਕਿ ਹੁਣ ਤੈਨੂੰ ਆਰਾਮ ਕਰਨਾ ਚਾਹੀਦਾ ਹੈ, ਸਵੇਰੇ ਛੇਤੀ ਉੱਠਣਾ ਹੈ, ਇਸ ਲਈ ਤੂੰ ਆਪਣੇ ਕਮਰੇ ਵਿੱਚ ਜਾ ਅਤੇ ਆਰਾਮ ਕਰ ਲੈ। ਉਹਨਾਂ ਨੇ ਮੇਰੀ ਅੱਖਾਂ ਵਿੱਚ ਵੇਖਦੇ ਹੋਏ ਕਿਹਾ ਕਿ ਜੇਕਰ ਤੇਰੀ ਨੌਕਰੀ ਇੱਥੇ ਲੱਗ ਗਈ ਤਾਂ ਤੂੰ ਫੇਰ ਕਿੱਥੇ ਰਹੇਂਗਾ? ਮੈਂ ਥੋੜ੍ਹੀ ਦੇਰ ਸੋਚਦੇ ਹੋਏ ਕਿਹਾ ਕਿ ਮੈਨੂੰ ਇੱਥੇ ਕੋਈ ਕਮਰਾ ਲੈਣਾ ਪੈਣਾ। ਇਹ ਸੁਣ ਕੇ ਉਹ ਥੋੜ੍ਹੀ ਦੇਰ ਲਈ ਚੁੱਪ ਹੋ ਗਈ ਤੇ ਫਿਰ ਕਹਿਣ ਲੱਗੀ ਕਿ ਤੂੰ ਮੇਰੇ ਘਰ ਰਹਿ ਲਈਂ। ਮੈਂ ਥੋੜ੍ਹਾ ਹੈਰਾਨ ਹੋ ਗਿਆ ਸੀ ਅਤੇ ਫਿਰ ਮੈਂ ਉਹਨਾਂ ਨੂੰ ਪੁੱਛਿਆ ਕਿ ਮੈਂ ਇੱਥੇ ਕਿੱਦਾਂ ਰਹਿ ਸਕਦਾ। ਉਸ ਨੇ ਹੱਸਦੇ ਹੋਏ ਕਿਹਾ ਕਿ ਜਦੋਂ ਤੱਕ ਤੂੰ ਰਹਿਣਾ ਉਦੋਂ ਤੱਕ ਰਹਿ ਲਈਂ। ਮੈਂ ਉਹਨਾਂ ਨੂੰ ਕਿਹਾ ਕਿ ਇਸ ਤਰ੍ਹਾਂ ਚੰਗਾ ਨਹੀਂ ਲੱਗਦਾ। ਉਹ ਸਮਝ ਗਈ ਤੇ ਕਹਿਣ ਲੱਗੀ ਕਿ ਕਿਰਾਏ 'ਤੇ ਰਹਿ ਲਈਂ, ਜੋ ਕਿਰਾਇਆ ਤੂੰ ਬਾਹਰ ਦੇਣਾ ਉਹ ਮੈਨੂੰ ਦੇ ਦਿਆ ਕਰੀਂ।
ਤੇਰੇ ਸਹਾਰੇ ਮੇਰਾ ਵੀ ਦਿਲ ਲੱਗ ਜਾਊਗਾ ਅਤੇ ਦੂਜੇ ਕਮਰੇ ਵਿੱਚ ਸਫਾਈ ਨਹੀਂ, ਇਸ ਲਈ ਤੂੰ ਇੱਥੇ ਮੇਰੇ ਕਮਰੇ ਵਿੱਚ ਹੀ ਸੌਂ ਜਾ। ਮੈਂ ਉਹਨਾਂ ਦੀ ਗੱਲ ਮੰਨ ਲਈ ਸੀ ਤੇ ਫਿਰ ਮੈਂ ਉਹਨਾਂ ਤੋਂ ਬਿਸਤਰਾ ਮੰਗਿਆ ਕਿ ਮੈਂ ਨੀਚੇ ਵਿਛਾ ਲੈਂਦਾ ਹਾਂ। ਉਹਨਾਂ ਨੇ ਕਿਹਾ ਕਿ ਤੂੰ ਬੈੱਡ ਉੱਤੇ ਹੀ ਸੌਂ ਜਾ। ਮੈਂ ਮਨ੍ਹਾ ਕਰ ਦਿੱਤਾ ਸੀ ਕਿ ਇੱਦਾਂ ਚੰਗਾ ਨਹੀਂ ਲੱਗਦਾ, ਪਰ ਉਹਨਾਂ ਨੇ ਕਿਹਾ ਕਿ ਕੁਝ ਨਹੀਂ। ਉਹ ਆਪ ਵੀ ਬੈੱਡ 'ਤੇ ਲੰਮੀ ਪੈ ਗਈ ਸੀ ਤੇ ਮੈਨੂੰ ਵੀ ਬੈੱਡ ਉੱਤੇ ਪੈਣ ਨੂੰ ਕਹਿ ਦਿੱਤਾ ਸੀ। ਰਾਤ ਦੇ 12 ਵੱਜ ਗਏ ਸੀ ਤੇ ਮੈਂ ਉੱਠਿਆ ਅਤੇ ਬਾਥਰੂਮ ਚਲਾ ਗਿਆ ਸੀ। ਜਦੋਂ ਮੈਂ ਆਇਆ ਤਾਂ ਵੇਖਿਆ ਆਂਟੀ ਦੀ ਮੇਰੇ ਵੱਲ ਪਿੱਠ ਸੀ ਅਤੇ ਉਹਨਾਂ ਦੀ ਨਾਈਟੀ ਗੋਡਿਆਂ ਤੋਂ ਉੱਤੇ ਹੋਈ ਸੀ ਅਤੇ ਉਹ ਬਹੁਤ ਹੀ ਜ਼ਿਆਦਾ ਸੋਹਣੀ ਲੱਗ ਰਹੀ ਸੀ। ਮੇਰੀ ਤਾਂ ਹਾਲਤ ਖਰਾਬ ਹੋ ਰਹੀ ਸੀ। ਮੇਰਾ ਸੁੱਤਾ ਹੋਇਆ ਸ਼ੈਤਾਨ ਜਾਗ ਗਿਆ ਸੀ, ਪਰ ਮੈਂ ਕੰਟਰੋਲ ਕਰਕੇ ਫੇਰ ਤੋਂ ਸੌਂ ਗਿਆ ਸੀ। ਸਵੇਰੇ ਆਂਟੀ ਨੇ ਮੈਨੂੰ 7 ਵਜੇ ਉਠਾ ਦਿੱਤਾ ਤੇ ਕਹਿਣ ਲੱਗੀ, ਉੱਠ ਕੇ ਚਾਹ ਪੀ ਲੈ। ਮੈਂ ਮਨ੍ਹਾ ਕਰਦੇ ਹੋਏ ਉਹਨਾਂ ਨੂੰ ਕਿਹਾ ਕਿ ਮੈਂ ਚਾਹ ਨਹੀਂ ਪੀਂਦਾ। ਮੈਂ ਤਿਆਰ ਹੋ ਕੇ ਜਾਣ ਲੱਗਿਆ ਤਾਂ ਉਹਨਾਂ ਨੇ ਕਿਹਾ ਕਿ ਇੰਟਰਵਿਊ ਦੇ ਬਾਅਦ ਮੈਨੂੰ ਮਿਲਣ ਲਈ ਜ਼ਰੂਰ ਆਵੀਂ ਤੇ ਆਪਣੀ ਨੌਕਰੀ ਬਾਰੇ ਦੱਸ ਕੇ ਜਾਵੀਂ ਕਿ ਕੀ ਬਣਿਆ। ਮੈਂ ਉਹਨਾਂ ਨੂੰ ਸਿਰ ਵੀ ਹਾਂ ਵਿੱਚ ਹਿਲਾ ਦਿੱਤਾ ਅਤੇ ਉਹਨਾਂ ਦੇ ਘਰੋਂ ਨਿਕਲ ਗਿਆ ਸੀ ਤੇ ਮੈਂ ਇੱਕ ਆਟੋ ਫੜ ਕੇ ਆਪਣੇ ਇੰਟਰਵਿਊ ਦੇਣ ਲਈ ਪਹੁੰਚ ਗਿਆ। ਦਿਨ ਦੇ 3 ਵਜੇ ਮੈਂ ਮੁੜ ਕੇ ਆਇਆ ਤਾਂ ਉਸ ਸਮੇਂ ਉਸ ਦਾ ਘਰ ਬੰਦ ਸੀ ਅਤੇ ਉਹ ਘਰ ਨਹੀਂ ਸੀ। ਇਸ ਤਰ੍ਹਾਂ ਕਿਵੇਂ ਹੋ ਸਕਦਾ ਸੀ? ਉਹਨਾਂ ਨੇ ਮੈਨੂੰ ਮਨ੍ਹਾ ਕੀਤਾ ਸੀ। ਆਂਟੀ ਦੇ ਬਿਹੇਵੀਅਰ ਤੋਂ ਇਸ ਤਰ੍ਹਾਂ ਲੱਗ ਰਿਹਾ ਸੀ ਜਿਵੇਂ ਉਹਨਾਂ ਨੂੰ ਇਸ ਗੱਲ ਦਾ ਬਹੁਤ ਦੁੱਖ ਹੋਇਆ ਹੋਵੇ। ਮੈਂ ਉਹਨਾਂ ਨੂੰ ਕਿਹਾ ਕਿ ਮੇਰਾ ਕੰਮ ਨਹੀਂ ਬਣਿਆ ਤਾਂ ਉਹਨਾਂ ਨੇ ਕਿਹਾ ਕਿ ਕੋਈ ਗੱਲ ਨਹੀਂ, ਕਦੇ ਨਾ ਕਦੇ ਤਾਂ ਬਣ ਹੀ ਜਾਊਗਾ। ਮੈਂ ਉਹਨਾਂ ਨੂੰ ਕਿਹਾ ਕਿ ਮੈਨੂੰ ਇੱਕ ਹੋਰ ਕੰਪਨੀ ਵਿੱਚ ਨੌਕਰੀ ਮਿਲੀ ਹੈ ਤੇ ਮੈਂ 2 ਦਿਨ ਬਾਅਦ ਜੁਆਇਨ ਕਰਨਾ ਹੈ। ਇਸ 'ਤੇ ਉਹ ਖੁਸ਼ ਹੋ ਗਈ ਸੀ ਤੇ ਪੁੱਛਣ ਲੱਗੀ ਕਿ ਫਿਰ ਤੂੰ ਘਰ ਕਿਉਂ ਜਾ ਰਿਹਾ ਹੈ? ਉਹਨਾਂ ਦੇ ਪੁੱਛਣ ਤੋਂ ਸਾਫ਼ ਪਤਾ ਲੱਗ ਰਿਹਾ ਸੀ ਜਿਵੇਂ ਉਹਨਾਂ ਨੂੰ ਮੇਰਾ ਜਾਣਾ ਚੰਗਾ ਨਹੀਂ ਲੱਗ ਰਿਹਾ ਸੀ। ਮੈਂ ਉਹਨਾਂ ਨੂੰ ਕਿਹਾ ਕਿ ਆਂਟੀ, ਮੇਰੇ ਕੋਲ ਇੰਨੇ ਕੱਪੜੇ ਨਹੀਂ, ਮੈਂ ਆਪਣੇ ਘਰਦਿਆਂ ਨੂੰ ਮਿਲ ਕੇ ਆਵਾਂਗਾ ਤੇ ਨਾਲ ਹੀ ਆਪਣੇ ਕੱਪੜੇ ਵੀ ਲੈ ਕੇ ਆਵਾਂਗਾ ਤੇ ਮੈਂ ਕੁਝ ਜ਼ਰੂਰੀ ਸਮਾਨ ਵੀ ਲਿਆਉਣਾ ਹੈ। ਇਸ 'ਤੇ ਉਸਨੇ ਇੱਕ ਆਸ ਭਰੀ ਨਜ਼ਰ ਨਾਲ ਮੇਰੇ ਵੱਲ ਦੇਖਿਆ ਅਤੇ ਪੁੱਛਿਆ ਕਿ ਆਵੇਂਗਾ ਤਾਂ ਸਹੀ ਨਾ? ਉਹਨਾਂ ਦੀ ਅੱਖਾਂ ਤੋਂ ਸਾਫ਼ ਲੱਗ ਰਿਹਾ ਸੀ ਜਿਵੇਂ ਉਹਨਾਂ ਦਾ ਮੇਰੇ ਬਿਨਾਂ ਦਿਲ ਨਾ ਲੱਗ ਰਿਹਾ ਹੋਵੇ। ਮੈਂ ਉਹਨਾਂ ਨੂੰ ਕਿਹਾ ਕਿ ਹਾਂਜੀ, ਮੈਂ ਜ਼ਰੂਰ ਆਵਾਂਗਾ। ਥੋੜ੍ਹੇ ਚਿਰ ਬਾਅਦ ਉਹਨਾਂ ਨੇ ਪੁੱਛਿਆ ਕਿ ਤੂੰ ਕੁਝ ਸੋਚ ਰਿਹਾ ਹੈ? ਤਾਂ ਮੈਂ ਕਿਹਾ, ਮੈਂ ਕੁਝ ਨਹੀਂ ਸੋਚ ਰਿਹਾ। ਮੈਂ ਫੇਰ ਚੁੱਪ ਹੋ ਗਿਆ ਸੀ ਅਤੇ ਉਹਨਾਂ ਨੇ ਫੇਰ ਤੋਂ ਕਿਹਾ ਕਿ ਦੱਸ, ਤੈਨੂੰ ਮੇਰੀ ਸਹੁੰ ਲੱਗੇ। ਮੈਂ ਉਹਨਾਂ ਨੂੰ ਕਿਹਾ ਕਿ ਤੁਸੀਂ ਬਹੁਤ ਸੋਹਣੇ ਹੋ।
ਉਸ ਨੇ ਹੱਸਦੇ ਹੋਏ ਕਿਹਾ ਕਿ ਹਾਂ, ਮੈਨੂੰ ਪਤਾ ਕਿ ਮੈਂ ਸੋਹਣੀ ਹਾਂ, ਕੋਈ ਗੱਲ ਨਹੀਂ, ਮੈਂ ਵੀ ਤੇਰੇ ਨਾਲ ਵਿਆਹ ਤਾਂ ਨਹੀਂ ਕਰ ਸਕਦੀ, ਪਰ ਤੂੰ ਮੇਰੇ ਨਾਲ ਕੁਝ ਵੀ ਕਰ ਸਕਦਾ। ਇਸ ਉੱਤੇ ਮੈਂ ਸੋਚਣ ਲੱਗਿਆ ਤੇ ਅਗਲੀ ਸਵੇਰ ਮੇਰੀ ਟ੍ਰੇਨ ਸੀ। ਤਾਂ ਫਿਰ ਆਂਟੀ ਨੇ ਕਿਹਾ ਕਿ ਚੱਲ ਹੁਣ ਤੂੰ ਜਾ ਤੇ ਛੇਤੀ ਛੇਤੀ ਆ ਜਾਈਂ ਤੇ ਮੈਂ ਤੇਰਾ ਇੰਤਜ਼ਾਰ ਕਰਾਂਗੀ। ਫਿਰ ਮੈਂ ਟ੍ਰੇਨ ਰਾਹੀਂ ਖੁਸ਼ੀ-ਖੁਸ਼ੀ ਆਪਣੇ ਘਰ ਵੱਲ ਚੱਲ ਪਿਆ ਸੀ। ਦੋਸਤੋ, ਇਹ ਸੀ ਸਾਡੀ ਅੱਜ ਦੀ ਕਹਾਣੀ। ਜੇਕਰ ਤੁਹਾਨੂੰ ਕਹਾਣੀ ਪਸੰਦ ਆਵੇ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਤੇ ਜੇਕਰ ਤੁਸੀਂ ਇਸ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਜੀ। ਅਤੇ ਮਿਲਦੇ ਹਾਂ ਆਪਾਂ ਇੱਕ ਹੋਰ ਨਵੀਂ ਕਹਾਣੀ ਦੇ ਨਾਲ। ਉਦੋਂ ਤੱਕ ਤੁਹਾਡਾ ਸਾਰਿਆਂ ਦਾ ਧੰਨਵਾਦ ਜੀ ਤੇ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।